ਭਾਜਪਾ ਵੀ ਉਨੀ ਦੋਸ਼ੀ ਹੈ ਤੇ ਅਰਵਿੰਦ ਕੇਜਰੀਵਾਲ ਵੀ ਉਨਾ ਦੋਸ਼ੀ ਹੈ। ਆਪਾਂ ਇਹ ਕਹੀਏ ਵੀ ਕੱਲਾ ਅਰਵਿੰਦ ਕੇਜਰੀਵਾਲ ਨੇ ਨਹੀਂ ਹੋਣ ਦਿੱਤਾ, ਇਹ ਗਲਤ ਗੱਲ ਹੈਗੀ ਆ। ਸੋ ਭਾਰਤੀ ਜਨਤਾ ਪਾਰਟੀ ਵੀ ਨਹੀਂ ਚਾਹੁੰਦੀ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਆਵੇ। ਦੋਵਾਂ ਦੀ ਕੋਲੈਬੋਰੇਸ਼ਨ ਚ ਹੋਇਆ। ਉਹਦੇ ਚੋਂ ਕੁਝ ਆਫੀਸਰ ਸੈਂਟਰ ਦੇ ਨੇ, ਜਿੱਦਾਂ ਹੁਣ ਮੈਜਿਸਟ੍ਰੇਟ ਆ, ਉਹ ਸੈਂਟਰ ਦੇ ਅੰਡਰ ਆ। ਜਿਹੜਾ ਦਿੱਲੀ ਦੇ ਪੁਲਿਸ ਆਫੀਸਰ ਨੇ, ਸੀਨੀਅਰ ਪੁਲਿਸ ਅਫਸਰ ਨੇ ਰਿਪੋਰਟ ਦੇਣੀ ਆ, ਉਹ ਸੈਂਟਰ ਸਰਕਾਰ ਦੇ ਅਧੀਨ ਹੈਗਾ, ਹਨਾ। ਜਿਹੜੀ ਜੇਲ੍ਹ ਪ੍ਰਸ਼ਾਸਨ ਆ, ਜੇਲ੍ਹ ਪ੍ਰਸ਼ਾਸਨ ਅਰਵਿੰਦ ਕੇਜਰੀਵਾਲ ਦੇ ਅਧੀਨ ਆ ਤੇ ਉੱਥੋਂ ਉਹ ਜਿਹੜਾ ਜੇਲ੍ਹ ਪ੍ਰਸ਼ਾਸਨ ਨੇ ਸਰਟੀਫਿਕੇਟ ਦੇਣਾ, ਉਹ ਅਰਵਿੰਦ ਕੇਜਰੀਵਾਲ ਦੇ ਹਿੱਸੇ ਆਉਂਦਾ। ਜਿਹੜਾ ਜੱਜ ਹੈ, ਪੁਲਿਸ ਆਫੀਸਰ ਆ ਜਾਂ ਉਹਨਾਂ ਦੇ 7 ਮੈਂਬਰੀ ਪੈਨਲ ਆ, ਇਹ 7 ਮੈਂਬਰੀ ਪੈਨਲਾਂ 'ਚ ਕੁਝ ਬੰਦੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਨਾਲ ਸੰਬੰਧ ਰੱਖਦੇ ਨੇ, ਕੁਝ ਭਾਜਪਾ ਦੀ ਸਰਕਾਰ ਨਾਲ। ਸੋ ਹੁਣ ਸਾਨੂੰ ਉਹਨਾਂ ਦੀਆਂ ਟਿੱਪਣੀਆਂ ਹਲੇ ਕੁਝ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗੀਆਂ ਵੀ ਕੱਲੇ ਕੱਲੇ ਬੰਦੇ ਨੇ ਕੀ ਕੀ ਟਿੱਪਣੀ ਕਰੀ ਆ, ਕਿਹੜੇ ਕਿਹੜੇ ਬੰਦੇ ਨੇ ਕੀ ਕੀ ਟਿੱਪਣੀ ਕਰੀ ਆ। It means ਦੋਨੋਂ ਸਰਕਾਰਾਂ ਹੀ ਇਸ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੋਕਣ ਵਿੱਚ ਸ਼ਾਮਲ ਆ। ਸੋ ਕਿਸੇ ਇੱਕ ਨੂੰ ਦੋਸ਼ ਨਾ ਦਿਆ ਜਾਵੇ, ਦੋਵਾਂ ਨੂੰ ਇੱਕੋ ਜਿੰਨਾ ਦੋਸ਼ ਦਿੱਤਾ ਜਾਵੇ।